ਉਹਨਾਂ ਨੇ ਇੱਕ ਇਹ ਥੱਪੜ ਮਾਰਿਆ ਕਹਿੰਦੇ ਕਿ ਉਹਨੇ ਉਹ ਨਾਲ ਕਹਿ ਕੇ ਪੰਜਾਬ ਚ ਅਟਵਲ ਸੈੱਟ ਮੈਨੂੰ ਲੱਗਦਾ ਕਿ ਇਹ ਲੋਕਾਂ ਦੇ ਐਕਸੈਪਟ ਕਰਨ ਜਾਂ ਨਾ ਕਰਨ ਦੀ ਗੱਲ ਹੈ ਸੋ ਪੰਜਾਬੀਆਂ ਦੇ ਸੁਭਾਅ ਚ ਬਗਾਵਤ ਹੁੰਦੀ ਆ ਉਹਨਾਂ ਨੇ ਦਿਖਾਈ ਕਮ ਸਾਹਿਬ ਨੇ ਬਹੁਤ ਡਿਟੇਲ ਦੇ ਵਿੱਚ ਹਰ ਹਲਕੇ ਬਾਰੇ ਗੱਲ ਕੀਤੀ ਔਰ ਜਿੱਥੇ-ਜਿੱਥੇ ਸਾਨੂੰ ਲੱਗਾ ਕਿ ਸਾਡੀ ਕੋਈ ਮਿਹਨਤ ਚ ਕਮੀ ਰਹੀ ਜਾਂ ਕਿਤੇ ਲੋਕਾਂ ਵੱਲੋਂ ਸਾਨੂੰ ਨਹੀਂ ਐਕਸੈਪਟ ਕੀਤਾ ਗਿਆ ਉਹਨਾਂ ਸਾਰੀਆਂ ਗੱਲਾਂ ਤੇ ਚਰਚਾ ਕੀਤੀ ਗਈ ਔਰ ਅਸੀਂ ਇਸ ਤੋਂ ਵੀ ਵੱਧ ਲੋਕਾਂ ਲਈ ਮਿਹਨਤ ਕਰਾਂਗੇ ਆਉਣ ਵਾਲੇ ਸਮੇਂ ਲਈ ਔਰ ਆਪਣੀ ਕਿਹੜੀ ਇਮੇਜ ਆਉ ਨੂੰ ਹੋਰ ਵਧੀਰੇ ਤਰੀਕੇ ਦੇ ਨਾਲ ਅਸੀਂ ਲੋਕਾਂ ਵਿੱਚ ਲੈ ਕੇ ਕਮੀ ਕੀ ਜਾਏਗੀ ਸੀ ਤੁਸੀਂ ਕੀ ਕੋਈ ਕਈ ਵਾਰ ਇਸ ਤਰ੍ਹਾਂ ਹੁੰਦਾ ਅਸੀਂ ਤਾਂ ਜਿਵੇਂ ਸਰਕਾਰ ਨੇ ਪਹਿਲੇ 2 ਸਾਲਾਂ ਚ ਕੰਮ ਕੀਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਸਰਕਾਰ ਨੇ ਇਹਨਾਂ ਜੋਸ਼ ਨਾਲ ਕੰਮ ਕੀਤੇ ਹੋਣਗੇ ਕਈ ਵਾਰੀ ਇਹ ਹੁੰਦਾ ਕਿ ਕੰਮ ਚੱਲਦੇ ਹੁੰਦੇ ਆ ਪਰ ਲੋਕਾਂ ਨੂੰ ਅਸੀਂ ਕਨਵਿੰਸ ਨਹੀਂ ਕਰਵਾ ਪਉਂਦੇ ਸੋ ਹੌਲੀ ਹੌਲੀ ਲੋਕ ਸਾਨੂੰ ਐਕਸੈਪਟ ਵੀ ਕਰਨਗੇ ਔਰ ਜਿੱਥੇ ਸਾਨੂੰ ਲੱਗਦਾ ਕਿ ਕਿਹੜੀ ਬੇਸ ਲੈਵਲ ਤੇ ਕੋਈ ਛੋਟੀਆਂ ਮੋਟੀਆਂ ਕਮੀਆਂ ਨੇ ਅਸੀਂ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਸਾਰਟ ਆਊਟ ਕਰਦੇ ਹਾਂ ਜਿਹੜੇ ਸਾਰੇ ਐਮਐਲ ਜਾਈ ਸੀਗੇ ਜੀ ਮਟਰੀ ਆਏ ਸੀਗੇ ਅ ਅੱਜ ਸਾਡੇ ਕੋਲੇ ਦੋ ਲੋਕ ਸਭਾ ਹਲਕੇ ਸੀ ਫਿਰੋਜ਼ਪੁਰ ਤੇ ਇਧਰ ਪਟਿਆਲਾ ਦੋਨਾਂ ਦੇ ਡਿਸਕਸ ਕੀਤੇ ਗਏ ਔਰ ਵਧੀਆ ਤਰੀਕੇ ਦੇ ਨਾਲ ਗੱਲ ਕੀਤੀ ਵੀਡੀਓ ਨੂੰ ਕੱਟ ਲੱਗ ਰਹੇ ਨੇ ਕਹਿੰਦੇ ਜੀ ਇਲੈਕਸ਼ਨ ਤੋਂ ਬਾਅਦ ਜ਼ਿਆਦਾ ਲੋਕ ਇੰਨੇ ਕੀ ਕਹਿ ਰਹੇ ਨੇ ਬਿਜਲੀ ਦੇ ਕੱਟ ਲੱਗ ਰਹੇ ਹਾਂਜੀ ਜੀ ਤੇ ਆਪਾਂ ਕਹਿ ਲਓ ਕਿ ਇਸ ਵਾਰ ਗਰਮੀ ਵੀ ਮੈਨੂੰ ਲੱਗਦਾ ਕਿ ਰਿਕਾਰਡ ਤੋੜ ਪਈ ਹੈ ਔਰ ਉਹਦੇ ਨਾਲ ਕਈ ਵਾਰੀ ਇਹ ਬਿਜਲੀ ਦਾ ਸਿਸਟਮ ਹੀ ਹੁੰਦਾ ਕਿ ਉਹ ਲੋਡ ਵੱਧ ਜਾਂਦਾ ਮੇਰੇ ਆਪਣੇ ਹਲਕੇ 'ਚ ਵੀ ਇਹ ਪ੍ਰੋਬਲਮ ਆਈ ਸੀ ਔਰ ਉੱਥੇ ਅਸੀਂ ਹੋਰ ਮੌਕੇ ਤੇ ਹੀ ਨਵਾਂ ਜਿਹੜਾ ਟਰਾਂਸਫਾਰਮਰ ਲੈਂਦਾ ਸੋ ਇਹ ਲੋਕਲ ਮਸਲੇ ਹੁੰਦੇ ਨੇ ਕਰ ਲਵਾਂਗੇ ਕੰਗਣਾ ਨੇ ਕਿਹਾ ਥੱਪੜ ਮਾਰਿਆ ਕਹਿੰਦੇ ਕਿ ਉਹਨੇ ਉਹ ਨਾਲ ਗਿਆ ਕਿ ਪੰਜਾਬ ਚ ਅੱਤਵਾਦ ਮੈਨੂੰ ਲੱਗਦਾ ਕਿ ਇਹ ਲੋਕਾਂ ਦੇ ਐਕਸੈਪਟ ਕਰਨ ਜਾਂ ਨਾ ਕਰਨ ਦੀ ਗੱਲ ਹੈ ਸੋ ਪੰਜਾਬੀਆਂ ਦੇ ਸੁਭਾਅ ਚ ਬਗਾਵਤ ਹੁੰਦੀ ਆ ਉਹਨਾਂ ਨੇ ਦਿਖਾ ਹਜ਼ਾਰ ਰੁਪਏ ਵੀ ਕੋਈ ਕਾਰਨ ਮੰਨਦੇ ਹੋ ਹਾਂਜੀ ਬਿਲਕੁਲ ਜੀ ਹਜ਼ਾਰ ਰੁਪਏ ਅਸੀਂ ਆਪਣੀ ਗਾਰੰਟੀ ਪੂਰੀ ਕਰਾਂਗੇ ਹਾਲੇ ਸਰਕਾਰ ਕੋਲ 3 ਸਾਲ ਪਏ ਨੇ 2 ਸਾਲਾਂ ਦੇ ਵਿੱਚ ਅਸੀਂ ਜਿੰਨੀਆਂ ਗਾਰੰਟੀਆਂ ਕਹੀਆਂ ਸੀ ਉਸ ਤੋਂ ਵੱਧ ਸਰਕਾਰ ਨੇ ਪੂਰੀਆਂ ਕੀਤੀਆਂ ਔਰ ਇਹ ਵੀ ਪੂਰੀ ਕਰਾਂਗੇ ਕਿਸਾਨਾਂ ਦਾ ਹੱਟਰ ਵੀ ਗਿਆ ਤੁਹਾਨੂੰ ਲੱਗਦਾ ਕੋ ਜਾ ਸਾਡੇ ਨਾਲ ਖੜੇ ਰਹੇ ਨੇ ਔਰ ਅਸੀਂ ਕਿਸਾਨਾਂ ਦੇ ਨਾਲ ਖੜੇ ਰਵਾਂਗੇ ਹਮੇਸ਼ਾ ਔਰ ਮੈਨੂੰ ਲੱਗਦਾ ਕਿ ਹਰ ਵਰਗ ਨੇ ਸਾਡਾ ਸਾਥ ਦਿੱਤਾ